ਹਾਂਜੀ, ਕਿੱਥੇ ਜਾਣਾ ਜੀ?
ਭਾਜੀ, ਗੁਰਦਾਸਪੁਰ ਦੱਸ ਦਿਓ। ਇਹ ਮੈਂ ਨਾ ਬਸ ਬੱਸ ਸਟੈਂਡ ਤੇ ਆ ਗਈ ਆ ਤੇ ਆ ਜਿਓ ਤੁਸੀਂ।
ਲੈ ਆ ਬੈਠੀ ਰੁਪਿੰਦਰ, ਆ ਜਾ। ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ। ਸਾਰੇ।
ਤੁਸੀਂ ਚਾਂ ਚਾ ਕੇ ਫੋਨ ਕੀਤਾ ਤੇ ਮੈਂ ਤੇ ਟੈਨਸ਼ਨ 'ਚ ਪੈ ਗਿਆ। ਮੈਂ ਕਿਹਾ ਪਤਾ ਨਹੀਂ ਘਰੇ ਗੱਲ ਹੋਈ ਆ ਕੋਈ। ਪਿੰਡ ਸਾਰੇ ਠੀਕ ਆ ਨਾ?
ਉਹ ਨਹੀਂ ਨਹੀਂ, ਗੱਲ ਕਾਦੀ ਹੋਣੀ ਆ, ਦੱਸ।
ਠੀਕ ਆ।
ਵੀ ਰੁਪਿੰਦਰ ਨੂੰ ਅਸੀਂ ਨਾ ਉਹਦੇ ਪੇਕੇ ਘਲਾਤਾ ਵਾ।
ਪੇਕੇ ਘਲਾਤਾ ਵਾ?
ਆਹੋ।
ਉਹ ਕਿਉਂ ਘਲਾਤਾ ਤੁਸੀਂ?
ਲੈ ਦੱਸ, ਤੈਨੂੰ ਨਹੀਂ ਪਤਾ ਵੀ ਕਿਉਂ ਘਲਾਤਾ ਵਾ?
ਓਹੋ ਮੰਮੀ, ਤੁਸੀਂ ਮੈਨੂੰ ਡੀਕ ਤੇ ਲੈਂਦੇ, ਦੱਸ।
ਉਹ ਚੁੱਪ ਕਰ, ਕੰਮ ਸਾਰਾ ਆਪਣਾ ਨਾ ਹੋ ਜਾਊਗਾ।
ਜਾਂਦੀ ਜਾਂਦੀ ਨਾ ਹੱਥ ਜੋੜਨ ਡਈ ਸੀ, ਦੀਦੀ ਤੁਸੀਂ ਸਮਝਾਓ ਮੰਮੀ ਨੂੰ। ਮੈਂ ਹਾਂ ਜਦੋਂ ਮੈਂ ਤੈਨੂੰ ਪਿਆਰ ਨਾਲ ਸਮਝਾਉਣ ਡਈ ਸੀ ਕਿ ਮੰਮੀ ਦੀ ਗੱਲ ਮੰਨ ਲਾ।
ਮੂੰਹ ਚੁੱਕ ਕੇ ਤੇ ਬਾਹਰ ਕੱਢਤਾ ਵਾ।
ਉਹ ਬਾਹਰ ਨਹੀਂ ਕੱਢਿਆ, ਪੇਕੇ ਗਈ ਆ, ਕਿਤੇ ਨਹੀਂ ਮਰ ਚੱਲੀ।
ਮੈਂ ਕੱਲ ਪਰਸੋਂ ਨੂੰ ਆ ਹੀ ਜਾਣਾ ਸੀ।
ਤੇ ਫੇਰ ਨਾਲ ਜਾਣਾ ਸੀ ਤੂੰ?